ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab JK news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਤੁਹਾਨੂੰ ਦੋ ਤਿੰਨ ਦਿਨ ਪਹਿਲਾਂ ਤੁਹਾਨੂੰ ਆਪਣੇ ਚੈਨਲ ਤੇ ਇੱਕ ਖਬਰ ਦਿਖਾਈ ਸੀ, ਗੁੱਜਰ ਭਾਈਚਾਰੇ ਵੱਲੋਂ ਜਿਹੜਾ ਆ ਸੈਂਟਰ ਗੌਰਮੈਂਟ ਵੱਲੋਂ ਇੱਕ ਵਕਫ ਬੋਰਡ ਦਾ ਬਿੱਲ ਪਾਸ ਕਰਨ ਤੇ ਜਿਹੜਾ ਰੋਸ ਕੀਤਾ ਗਿਆ ਸੀ ਤੇ ਉੱਥੇ ਹੀ ਉਹਨਾਂ ਵੱਲੋਂ ਇਸ ਕਾਨੂੰਨ ਦਾ ਜਿਹੜਾ ਆ ਉਹਨਾਂ ਵੱਲੋਂ ਜੰਮ ਕੇ ਜਿਹੜਾ ਵਿਰੋਧ ਕੀਤਾ ਗਿਆ ਸੀ। ਦੱਸ ਦਈਏ ਕਿ ਉਹ ਕੁਝ ਦਿਨ ਪਹਿਲਾਂ ਜਿਹੜੇ ਆ ਉਹਨਾਂ ਵੱਲੋਂ ਇੱਕ ਮੀਟਿੰਗ ਜਿਹੜੀ ਹੈ ਗੁੱਜਰ ਭਾਈਚਾਰੇ ਵੱਲੋਂ ਜਿਹੜੇ ਆ ਬੁਲਾ ਕੇ ਇੱਕ ਮੀਟਿੰਗ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਜਿਹੜਾ ਉਹਨਾਂ ਵੱਲੋਂ ਜਿਹੜਾ ਆ ਮੀਟਿੰਗ ਦਾ ਜਿਹੜਾ ਹਵਾਲਾ ਦਿੱਤਾ ਗਿਆ ਸੀ, ਪਰ ਉੱਥੇ ਜਾ ਕੇ ਜਿਹੜਾ ਆ ਇਸ ਬਿੱਲ ਦਾ ਜਿਹੜਾ ਜਿਹੜਾ ਸਮਰਥਨ ਕਰਨ ਲਈ ਜਿਹੜਾ ਇਹਨਾਂ ਭਾਈਚਾਰੇ ਨੂੰ ਕਿਹਾ ਗਿਆ ਸੀ, ਪਰ ਇਹਨਾਂ ਦਾ ਕਹਿਣਾ ਹੈਗਾ ਕਿ ਵੀ ਸਾਨੂੰ ਜਿਹੜਾ ਧੋਖੇ ਦੇ ਨਾਲ ਸੱਦ ਕੇ ਇਸ ਮੀਟਿੰਗ ਦੇ ਵਿੱਚ ਜਿਹੜਾ ਸਮਰਥਨ ਦੇਣ ਦੀ ਗੱਲ ਕੀਤੀ ਹੈ, ਪਰ ਸਾਡੇ ਵੱਲੋਂ ਇਹ ਸਮਰਥਨ ਨਹੀਂ ਦਿੱਤਾ ਗਿਆ ਹੈਗਾ। ਇਹ ਜੋ ਖਬਰ ਲੱਗੀ ਹੈਗੀ ਹੈ ਇਹ ਝੂਠੀ ਹੈਗੀ ਹੈ। ਇਹਦਾ ਅਸੀਂ ਜਿਹੜੀ ਹੈ ਨਿਖੇਧੀ ਕਰਦੇ ਹਾਂ ਤੇ ਸੈਂਟਰ ਗੌਰਮੈਂਟ ਦੇ ਅੱਗੇ ਅਪੀਲ ਕਰਦੇ ਹਾਂ ਕਿ ਇਸ ਨੂੰ ਜਿਹੜਾ ਰੱਦ ਕੀਤਾ ਜਾਏ, ਨਹੀਂ ਤੇ ਜਿਹੜਾ ਆ ਉੱਚੇ ਲੈਵਲ ਤੇ ਸਾਡੇ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾਏਗਾ। ਸੁਣਾਉਂਦੇ ਹਾਂ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਸ਼ਾਰਤ ਅਲੀ।
ਬਸ਼ਾਰਤ ਜੀ, ਅੱਜ ਤੁਸੀਂ ਰੋਸ ਕਰ ਰਹੇ ਹੋ ਕੇਂਦਰ ਸਰਕਾਰ ਦੇ ਖਿਲਾਫ ਵਕਫ ਬੋਰਡ ਦਾ ਜਿਹੜਾ ਅ, ਕਾਨੂੰਨ ਹੈਗਾ ਉਹਨੂੰ ਲੈ ਕੇ ਰੱਦ ਕਰਨ ਦਾ, ਲੇਕਿਨ ਕੱਲ੍ਹ ਇੱਕ ਖਬਰ ਲੱਗੀ ਸੀਗੀ ਜਿਸ ਦੇ ਵਿੱਚ ਤੁਹਾਡਾ ਹੀ ਕੋਈ ਅ, ਭਾਈਚਾਰੇ ਦਾ ਨੁਮਾਇੰਦਾ ਹੈਗਾ ਜਿਹਦੇ ਵੱਲੋਂ ਸਮਰਥਨ ਕੀਤਾ ਜਾ ਰਿਹਾ।
ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਜੀ, ਉਹ ਸਮਰਥਨ ਨਹੀਂ ਕੀਤਾ। ਉਹ ਉਹਨਾਂ ਨੇ ਨਿੱਜੀ ਤੌਰ 'ਤੇ ਕੋਈ ਆਪਣੀ ਪਰਸਨਲ ਮੀਟਿੰਗ ਮੀਟਿੰਗ ਦੇ ਲਈ ਉਹਨਾਂ ਨੇ ਮੈਨੂੰ ਬੁਲਾਇਆ ਸੀ ਫੋਨ 'ਤੇ। ਮੈਂ ਖੁਦ ਉਹਦੇ ਜਿਹੜਾ ਪ੍ਰਦਰਸ਼ਨ ਕਹਿ ਰਹੇ ਆ ਕਿ ਉਹਦੇ 'ਚ ਮੈਂ ਖੁਦ ਗਿਆ ਸੀ, ਲੇਕਿਨ ਮੈਨੂੰ ਉਸ ਚੀਜ਼ ਬਾਰੇ ਨਹੀਂ ਪਤਾ ਸੀ ਕਿ ਉਹ ਵਕਫ ਜਿਹੜਾ ਬਿੱਲ ਹੈ ਉਹਦੇ ਸਮਰਥਨ ਦੇ ਵਿੱਚ ਉਹ ਰੋ- ਉਹਨਾਂ ਨੇ ਸਮਰਥਨ ਕੀਤਾ। ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਸੀ। ਮੈਂ ਨਿੱਜੀ ਤੌਰ 'ਤੇ ਉਹ ਕਹਿੰਦੇ ਕੋਈ ਐਜੂਕੇਸ਼ਨ ਦੇ ਬਾਰੇ ਮੀਟਿੰਗ ਕਰਨੀ ਹੈ, ਜਿ- ਜਿਹਦੇ ਵਿੱਚ ਜੋਗਿੰਦਰ ਸਿੰਘ ਸਲਾਰੀਆ ਆਏ ਹੋਏ ਸੀ। ਮੈਂ ਵੀ ਫਸਟ ਟਾਈਮ ਉਹਨਾਂ ਨੂੰ ਦੇਖਿਆ, ਇਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਜਾਣਦਾ ਨਹੀਂ ਸੀ। ਉਹ ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ, ਕਿਸੇ ਪਾਰਟੀ ਨਾਲ ਸੰਬੰਧ ਅ, ਮੈਂ ਰੱਖਦਾ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ। ਇੱਕ ਧੋਖਾਧੜੀ ਦੇ ਵਿੱਚ ਅਸੀਂ ਜਿਸ ਤਰ੍ਹਾਂ ਬੈਠੇ ਹੋਏ ਸੀ, ਸਾਰਿਆਂ ਦੇ ਫੋਟੋ ਲਿੱਤੇ ਗਏ। ਜਦੋਂ ਵੀਡੀਓ ਬਣਾਉਣ ਲੱਗੇ, ਕਹਿਣ ਲੱਗੇ ਮੈਂ ਮੇਰਾ ਉਸ ਬਿੱਲ ਦੇ ਵਿੱਚ ਸ- ਅ, ਜੋ ਮੋਦੀ ਮੋਦੀ ਸਾਹਿਬ ਨੇ ਕਾਨੂੰਨ ਪਾਸ ਪਾਸ ਕੀਤਾ, ਉਹਦੇ ਵਿੱਚ ਤੁਸੀਂ ਆਪਣਾ ਸਮਰਥਨ ਦਿਓ। ਅਤੇ ਅਸੀਂ ਉਸ ਵੀਡੀਓ ਦੇ ਵਿੱਚੋਂ ਅਸੀਂ ਇੱਕ ਸਾਈਡ ਹੋ ਗਏ। ਮੌਕੇ 'ਤੇ ਅਸੀਂ ਕੋਈ ਸਮਰਥਨ ਨਹੀਂ ਦਿੱਤਾ। ਉਹ ਇੱਕ ਵੀਡੀਓ ਧੋਖਾਧੜੀ ਦੇ ਨਾਲ ਸਾਡਾ ਕੋਈ ਸਮਰਥਨ ਨਹੀਂ ਹੈ। ਅਸੀਂ ਸਖਤ ਸ਼ਬਦਾਂ ਦੇ ਵਿੱਚ ਉਸ ਉਸ ਦਾ ਵਿਰੋਧ ਕਰਦੇ ਹਾਂ। ਉਹ ਧੋਖਾਧੜੀ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਵੀਡੀਓ ਬਣਾਈ ਗਈ ਹੈ, ਉਹਦਾ ਮੈਂ ਉਸ ਵੀਡੀਓ ਦਾ ਵੀ ਮੈਂ ਵਿਰੋਧ ਕਰਦਾ।
ਕੀ ਨਾਂ ਜੀ?
ਮੇਰਾ ਨਾਮ ਮਸਕੀਨ ਅਲੀ ਹੈ ਜੀ।
ਮੁਸਲਿਮ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿੱਦਾਂ ਇਹ ਭਰਾ ਨੇ ਅ, ਵਿਰੋਧ ਕੀਤਾ ਜੀ?
ਅਸੀਂ ਨਾ ਸਾਨੂੰ ਉੱਥੇ ਸੱਦਿਆ ਗਿਆ ਸੀ ਕਿ ਇੱਕ ਪਰਸਨਲ ਮੀਟਿੰਗ ਹੈਗੀ ਹੈ, ਉਸ ਤਰ੍ਹਾਂ ਕੋਈ ਨਹੀਂ, ਐਜੂਕੇਸ਼ਨ ਬਾਰੇ ਮੀਟਿੰਗ ਹੈ। ਅਸੀਂ ਉੱਥੇ ਗਏ ਸੀ ਪੰਜ ਚਾਰ ਬੰਦੇ, ਲੇਕਿਨ ਉਹ ਸਾਡੇ ਨਾਲ ਧੋਖਾ ਹੋਇਆ ਗਿਆ। ਬਾਅਦ 'ਚ ਇਸ ਬਿੱਲ ਦੇ ਸਮਰਥਨ 'ਚ ਉਹਨਾਂ ਗੱਲ ਕੀਤੀ। ਅਸੀਂ ਇਸ ਤੋਂ ਖਿਲਾਫ ਹਾਂ। ਅਸੀਂ ਕੜੇ ਨੀ- ਸ਼ਬਦਾਂ 'ਚ ਇਸ ਬਿੱਲ ਦੀ ਜਿਹੜੇ ਉਹਨਾਂ ਨੇ ਸਮਰਥਨ ਦਿੱਤਾ ਹੈ, ਅਸਾਂ ਅਸੀਂ ਉਹਦੇ ਖਿਲਾਫ ਬੋਲਦੇ ਹਾਂ ਜੀ। ਅਸੀਂ ਇਸ ਬਿੱਲ ਦੇ ਖਿਲਾਫ ਹੈ, ਜੋ ਕੁਝ ਵੀ ਕਰਨਾ ਹੋਏਗਾ ਅਸੀਂ ਉਤਰਾਂਗੇ।
ਪਰ ਤੁਹਾਡੇ ਸਮਾਜ ਦਾ ਹੀ ਬੰਦਾ ਜਿਹਨੇ ਵੱਲੋਂ ਸਮਰਥਨ ਕੀਤਾ ਗਿਆ।
ਨਹੀਂ ਨਹੀਂ, ਉਹ ਧੋਖਾਧੜੀ ਕੀਤੀ ਗਈ ਨਾ, ਜਿਹੜੇ ਉਹ ਸਲਾਰੀਆ ਸਾਹਿਬ ਆਏ ਸੀ, ਉਹਨਾਂ ਨੇ ਸੱਦਿਆ ਹੋਰ ਵਾਸਤੇ ਲੇਕਿਨ ਨਿਊਜ਼ ਹੋਰ ਲਾਈ ਹੈ। ਸਾਨੂੰ ਪਤਾ ਨਹੀਂ ਸੀ ਇਸ ਬਾਰੇ।